ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੇ ਛੋਟੇ ਜਿਹੇ ਸਨੇਹ ਤੇ ਆਇਓ ਪ੍ਰੈਸ ਕਾਨਫਰੰਸ ਦਾ ਮਕਸਦ ਇੱਕਾਜੇ ਸਪੈਸ਼ਲ ਸੀ ਦੋ ਦਿਨ ਤੋਂ ਇੱਕ ਫੋਟੋ ਵਾਇਰਲ ਹੋ ਰਹੀ ਆ ਜਿਹੜੀ ਕਿ ਇੱਕ ਹਲਚਲ ਦਾ ਮੌਜੂ ਬਣੀ ਹੋਈ ਆ ਮੈਂ ਇਸ ਮੁੱਦੇ ਤੇ ਕੁਝ ਕਹਿਣਾ ਨਹੀਂ ਸੀ ਚਾਹੁੰਦਾ ਕਿਉਂਕਿ ਜਿਸ ਲਈ ਮੈਨੂੰ ਪਤਾ ਲੱਗਾ ਜੀ ਉਹ ਉਹਨਾਂ ਦਾ ਇੰਡੀਵਿਜੂਅਲ ਆਈਏ ਹੈ ਉਹ ਹੈ ਮੈਂ ਸੁਣਦਾ ਰਿਹਾ ਮਸਲਾ ਉਸ ਵੇਲੇ ਮੈਨੂੰ ਨਹੀਂ ਅੱਛਾ ਲੱਗਿਆ ਜਿਸ ਵੇਲੇ ਇੱਕ ਜਾਤੀ ਤੇ ਗੱਲ ਕੀਤੀ ਗਈ। ਇਹ ਗੱਲ ਕਹੀ ਗਈ ਵੀ ਮੈਂ ਦਲਿਤ ਸਮਾਜ ਚੋਂ ਆਂ ਤੇ ਤਦ ਮੇਰੇ ਨਾਲ ਤੱਕਾ ਹੋ ਗਿਆ। ਮੈਂ ਵੀ ਦਲਿਤ ਸਮਾਜ ਚੋਂ ਆਂ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਕੋਈ ਵੀ ਗੱਲ ਕਰ ਜਾਈਏ ਤੇ ਆਪਾਂ ਫਿਰ ਬਾਅਦ ਦੇ ਵਿੱਚ ਇੱਕ ਆਪਣੇ ਸਮਾਜ ਦੀ ਚਾਦਰ ਓੜ ਕੇ ਜਾਂ ਆਪਾਂ ਕੰਬਲ ਓੜ ਕੇ ਥੁਰ ਪਈਏ। ਜਿਹੜਾ ਬੰਦਾ ਪੋਲਿਟੀਕਲ ਹੋ ਜਾਂਦਾ ਹੈ ਮੇਰੀ ਨਜ਼ਰ ਛੋ ਮੇ ਵੀ ਹੋ ਸਕਦਾ ਕਿ ਮੈਂ ਰੋਂਗ ਹੋਵਾਂ ਮਗਰ ਜਿਹੜਾ ਬੰਦਾ ਕੋਈ ਚੁਣਿਆ ਜਾਵੇ ਜਿਹੜਾ ਬੰਦਾ ਪੋਲਿਟੀਕਲ ਹੁੰਦਾ ਆ ਉਹ ਸਾਰੇ ਸਮਾਜ ਦਾ ਹੁੰਦਾ ਉਹਦਾ ਇੱਕ ਸਮਾਜ ਨਹੀਂ ਰਹਿ ਜਾਂਦਾ ਉਹਨੇ ਪੂਰਤ ਭਾਰਤ ਦੀ ਜਾਂ ਪੂਰੀ ਸਟੇਟ ਦੀ ਪੂਰੇ ਦੇਸ਼ ਦੀ ਜਾਂ ਪੂਰੇ ਜ਼ਿਲ੍ਹੇ ਦੀ ਗੱਲ ਕਰਨੀ ਹੁੰਦੀ ਹੈ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਆ ਔਰ ਜਿਹੜੀਆਂ ਜ਼ਿੰਮੇਵਾਰੀਆਂ ਵਧੀਆਂ ਜਿਸ ਵੇਲੇ ਉਹਨਾਂ ਨੇ ਕਿਹਾ ਜੀ ਭਈ ਇਹ ਜਿਹੜੀਆਂ ਮੇਰੀਆਂ ਫੋਟੋ ਵਾਇਰਲ ਹੋਈਆਂ ਆ ਇਹ ਮੇਰੀ ਐਕਸ ਵਾਈਫ ਦੇ ਨਾਲ ਆ ਮੇਰਾ ਪਰਿਵਾਰਿਕ ਮਸਲਾ ਆ ਮਗਰ ਇਸ ਮਸਲੇ ਨੂੰ ਕੁਝ ਸਿਆਸੀ ਬੰਦੇ ਤੂਲ ਦੇਣਾ ਚਾਹੁੰਦੇ ਆ ਇਹ ਕਰਨਾ ਚਾਹੁੰਦੇ ਆ ਵੀ ਲੁਧਿਆਣੇ ਦੀ ਚੋਣ ਦੇਖਦੇ ਹੋਏ ਇਹ ਜਿਹੜੀ ਲੁਧਿਆਣੇ ਦੀ ਚੋਣ ਦੀ ਆਪਾਂ ਗੱਲ ਕਰਦੇ ਆ ਉਥੇ ਤਾਂ ਪ੍ਰਚਾਰ ਹੀ ਬੰਦ ਹੋ ਗਿਆ ਤੇ ਜੇ ਕਿਸੇ ਨੇ ਇਹਨੂੰ ਸਿਆਸੀ ਰੰਗ ਦੇਣਾ ਹੁੰਦਾ ਤੇ 10 ਸਾਲ ਦੀਆਂ ਫੋਟੋ ਦੱਸਦੇ ਆ ਡਾਕਟਰ ਸਾਹਿਬ 10 ਸਾਲ ਦੀਆਂ ਫੋਟੋ ਤੇ ਵੀ ਉਸ ਵੇਲੇ ਜਦੋਂ ਚੋਣ ਸ਼ੁਰੂ ਹੋਇਆ ਉਦੋਂ ਕਰ ਦਿੰਦੇ ਕੋਈ ਵੀ ਅਗਰ ਪੋਲੀਟੀਕਲ ਬੰਦਾ ਹੋਦਾ ਕੋਈ ਫਾਇਦਾ ਲੈਣਾ ਚਾਹੂਗਾ ਤੇ ਸਮਾਂ ਰਹਿੰਦੇ ਕੋਈ ਗੱਲ ਕਰੂਗਾ ਜਾਂ ਸਮੇਂ ਤੋਂ ਬਾਅਦ ਕਰੇਗਾ ਨੰਬਰ 1 ਸੈਕਿੰਡ ਗੱਲ ਮੈਂ ਇਹ ਕਰਨੀ ਚਾਹੁੰਦਾ ਤੁਹਾਡੇ ਸਾਰੇ ਵੀਰਾਂ ਦੇ ਨਾਲ ਕਿ ਇਹਨਾਂ ਦੇ ਜਿਸ ਵੇਲੇ ਇਲੈਕਸ਼ਨ ਇਹਨਾਂ ਨੇ ਤਿੰਨ ਲੜੇ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਕਦੀ ਵਾਇਰਲ ਨਹੀਂ ਹੋਈ ਇਹ ਫੋਟੋ ਇਹਨਾਂ ਦੇ ਆਪ ਦੇ ਐਮਐਲਏ ਦੇ ਇਲੈਕਸ਼ਨ ਇਹਨਾਂ ਨੇ ਦੋ ਲੜੇ ਆ ਉਹਦੇ ਤੋਂ ਬਾਅਦ ਇੱਕ ਐਮਪੀ ਦਾ ਵੀ ਇਲੈਕਸ਼ਨ ਲੜਿਆ ਆ ਮੈਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਫਿਰ ਉਦੋਂ ਕਿਉਂ ਨਹੀਂ ਵਾਇਰਲ ਹੋ ਗਈ ਫੋਟੋ ਇਹ ਮਨ ਲਓ ਵੀ ਇਹ ਜਿਹੜੀ ਗੱਲ ਕਹਿੰਦੇ ਆ ਵੀ ਮੇਰੀ ਐਕਸ ਵਾਈਫ ਆ ਇਹ ਕਹਿ ਰਿਹਾ ਐਕਸ ਵਾਈਫ ਆ ਮੈਨੂੰ ਉਹਦਾ ਇਤਰਾਜ਼ ਵੀ ਕਿਸੇ ਗੱਲ ਦਾ ਕੋਈ ਨਹੀਂ ਇਹਨਾਂ ਦੀ ਐਕਸ ਵਾਈਫ ਆ ਕੀ ਹੈ ਕੀ ਨਹੀਂ ਹੈ ਇਹ ਤੇ ਜਿਹੜੀ ਗੱਲ ਕਹਿੰਦੇ ਆ ਵੀ ਮੈਂ ਕੋਰਟ 'ਚ ਜਾਵਾਂਗਾ ਕੋਰਟ 'ਚ ਜਾ ਕੇ ਉਹਦੇ ਵਿੱਚ ਰੱਖਣਗੇ ਆਪਣਾ ਪੱਖ ਕੋਰਟ ਕੀ ਫੈਸਲਾ ਦਿੰਦਾ ਹੈ ਉਹ ਕੋਰਟ ਤੇ ਨਿਰਭਰ ਜੋ ਕੋਰਟ ਫੈਸਲਾ ਦਵੇ ਉਹ ਇਹਨਾਂ ਨੂੰ ਵੀ ਤੇ ਸਾਰਿਆਂ ਨੂੰ ਮੰਨਣਾ ਪਵੇਗਾ ਮੈਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਆ ਮਗਰ ਇਹ ਗੱਲ ਕਹਿ ਰਹੇ ਆ ਭਈ ਮੈਂ ਤਾਂ ਇਹ ਜਿਹੜੀਆਂ ਫੋਟੋ ਆ ਮੇਰੀਆਂ ਪਰਸਨਲ ਆ 10 ਸਾਲ ਪਹਿਲਾਂ ਦੀਆਂ ਉਸ ਬੀਬੀ ਨਾਲ ਤਲਾਕ ਹੋ ਗਿਆ ਇਹ ਕਹਿੰਦੇ ਵੀ ਮੇਰੀ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਜਿਹੜੀ ਆ ਬਦਨਾਮੀ ਹੋਈ ਆ ਮੈਂ ਇਹ ਗੱਲ ਕਰਨਾ ਚਾਹੁੰਦਾ ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਤੇ ਬਹੁਤ ਹੀ ਵਧੀਆ ਆਲਾ ਦਿਮਾਗ ਵਾਲੇ ਬੈਠੇ ਹੋ ਜਦੋਂ ਸਾਡਾ ਕਿਸੇ ਦੇ ਨਾਲ ਤਲਾਕ ਹੋ ਜਾਏ ਅਸੀਂ ਉਹਦਾ ਸਮਾਨ ਜਿਹੜਾ ਹੈ ਚਾਹੇ ਉਹ ਪੰਚਾਇਤੀ ਤਲਾਕ ਹੋਵੇ ਤੇ ਚਾਹੇ ਹੋਵੇ ਕੋਰਟ ਦੇ ਥਰੂ ਤਲਾਕ ਉਹਦਾ ਸਮਾਨ ਜਿਹੜਾ ਉਹਦੇ ਨਾਲ ਰਿਲੇਟਡ ਚੀਜ਼ਾਂ ਹੈਗੀਆਂ ਉਹਨੂੰ ਸਾਰਿਆਂ ਨੂੰ ਉਸ ਵੇਲੇ ਆਪਾਂ ਖਲਾਸ ਕਰ ਦਿੱਤਾ ਉਹਦੇ ਤੱਕ ਪਹੁੰਚਾ ਦਿੱਤਾ। ਕਹਿ ਮੈਂ ਪੁੱਛਣਾ ਚਾਹੁੰਦਾ ਹਾਂ ਮੰਤਰੀ ਸਾਹਿਬ ਨੂੰ ਵੀ ਮੰਤਰੀ ਸਾਹਿਬ ਇਹ ਜਿਹੜੀਆਂ ਫੋਟੋ ਸਾਂਭ ਕੇ ਰੱਖੀਆਂ ਹੋਈਆਂ ਸਗੀਆਂ ਆਪਾਂ ਇਹ ਤੁਸੀਂ ਫੋਟੋ ਸਾਂਭ ਕੇ ਰੱਖੀਆਂ ਆਈਆਂ ਸੀ ਜਾਂ ਤੁਹਾਡੇ ਬੈੱਡਰੂਮ ਦੇ ਵਿੱਚ ਆ ਕੇ ਕਿਸੇ ਨੇ ਖਿੱਚ ਲਈਆਂ ਜਾਂ ਤੁਸੀਂ ਕਿਸੇ ਨਾਲ ਸ਼ੇਅਰ ਕੀਤੀਆਂ ਆਪਣੀ ਗੱਲ ਤਾਂ ਆਪਾਂ ਕਹਿ ਦਿੱਤੀ। ਮੰਨ ਲਓ ਆਪਣੀ ਗੱਲ ਕਹਿ ਦਿੱਤੀ ਵੀ ਇਹਦਾ ਮੈਨੂੰ ਨੁਕਸਾਨ ਮੈਂ ਮੰਨਦਾ ਕਿ ਜਿਹਦੇ ਬੱਚੇ ਇਦਾਂ ਦੀਆਂ ਫੋਟੋ ਦੇਖਦੇ ਚਾਹੇ ਉਹ ਆਪ ਹੋਣ ਚਾਹੇ ਕੋਈ ਹੋਵੇ ਕਿਉਂਕਿ ਆਪਾਂ 2 ਲੱਖ ਘੱਟੋ ਘੱਟ ਬੰਦੇ ਦੇ ਨਮਾਇੰਦਗੀ ਕਰਦੇ ਆ। ਕੀ ਉਹ ਕੁੜੀਆਂ ਨੇ ਉਹ ਮੁੰਡਿਆਂ ਨੇ ਉਹ ਬੀਬੀਆਂ ਨੇ ਉਹ ਬੱਚਿਆਂ ਨੇ ਜਿਨ੍ਹਾਂ ਨੇ ਫੋਟੋ ਦੇਖੀਆਂ ਅਤਰਾਜ ਜੋ ਉਹ ਕਿਆ ਅਸਰ ਗਿਆ ਹੋਵੇਗਾ। ਉਹਦੇ ਤੋਂ ਬਾਅਦ ਇੱਥੇ ਹੀ ਬੱਸ ਨਹੀਂ ਆ ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਉਹ ਜਿਹੜੀ ਬੀਬੀ ਆ ਉਹ ਸਾਡੇ ਸਮਾਜ ਦੀ ਆ ਸਾਡੇ ਦੇਸ਼ ਦੀ ਆ ਸਾਡੀ ਸਟੇਟ ਦੀ ਆ। ਜੇਸੇ ਲਈ ਉਹਨੇ ਇਨਾ ਦੇ ਨਾਲੋਂ ਤਲਾਕ ਲੈ ਲਿਆ ਜਾਂ ਇਹਨਾਂ ਨੇ ਕਰ ਦਿੱਤਾ ਤਲਾਕ। ਉਹਦੇ ਤੋਂ ਬਾਅਦ ਉਹਨੇ ਆਪਣਾ ਘਰ ਬਸਾਇਆ ਹੋਵੇਗਾ ਕਿਤੇ। ਜੇ ਸੇਲੀਓ ਨੇ ਆਪਣਾ ਘਰ ਬਸਾਇਆ ਹੋਵੇਗਾ ਉਹਦੇ ਬੱਚੇ ਵੀ ਹੋਣਗੇ ਉਹਦਾ ਇੱਕ ਨਵਾਂ ਸਸਰਾਲ ਘਰ ਵੀ ਹੋਵੇਗਾ ਉਹਦੇ ਪੇਰੈਂਟਸ ਉਹਦੇ ਮਾਪੇ ਵੀ ਹੋਣਗੇ ਕੀ ਆ ਉਹਦੇ ਨਵੇਂ ਬੱਚੇ ਜਿਹੜੇ ਉਹਦੀ ਕੋਖ ਚੋਂ ਜਿਨ੍ਹਾਂ ਨੇ ਜਨਮ ਲਿਆ ਉਹਨਾਂ ਨੇ ਐਜੂਕੇਸ਼ਨ ਵੀ ਲੈਣੀ ਆ ਉਹਨਾਂ ਨੇ ਕਾਲਜਾਂ 'ਚ ਵੀ ਜਾਣਾ ਹੈ ਉਹਨਾਂ ਨੇ ਸਮਾਜ ਦੇ ਵਿੱਚ ਵੀ ਜਾਣਾ ਹੈ ਕੀ ਉਹਨਾਂ ਵਾਸਤੇ ਇਹ ਬਹੁਤ ਵੱਡੀ ਗੱਲ ਨਹੀਂ ਹੈ ਜੇ ਆਪਾਂ ਇਹ ਫੋਟੋ ਖਿੱਚੀਆਂ ਸੀ ਤੇ ਇੰਨਾ ਚਿਰ ਰੱਖ ਕੇ ਉਹ ਛੱਡੀਆਂ ਇਹਦਾ ਇਹਦਾ ਮਤਲਬ ਹੈ ਮੈਲਾਫਾਈਡ ਅਟੈਂਸ਼ਨ ਸੀ ਇਹ ਕੋਈ ਕਿਸੇ ਪ੍ਰਾਪਰਟੀ ਦੀ ਰਜਿਸਟਰੀ ਤਾਂ ਹੈ ਨਹੀਂ ਸੀ। ਬਈ ਪ੍ਰਾਪਰਟੀ ਦੀ ਰਜਿਸਟਰੀ ਸੀ ਜਿਹੜੀ ਸਾਹਮ ਕੇ ਰੱਖੀ ਹੋਈ ਆਪਾਂ। ਉਹ ਤੋਂ ਬਾਅਦ ਅਸੀਂ ਗੱਲ ਕਰਦੇ ਆਂ ਬਈ ਚਾਹੇ ਹੋ ਜੀ ਕਟਾਰੂ ਚੱਕ ਦੀ ਗੱਲ ਕਰ ਲਈਏ ਫੁਲਾਣੇ ਦੀ ਗੱਲ ਕਰ ਲਈਏ ਇਹਨਾਂ ਨੇ ਹਮੇਸ਼ਾ ਸਾਡੇ ਐਸੀ ਸਮਾਜ ਨੂੰ ਛੇੜਦਾ ਮੈਂ ਇਸ ਗੱਲ ਨਾਲ ਬਿਲਕੁਲ ਕਤਾਈ ਇਹਦੇ ਨਾਲ ਸਹਿਮਤ ਨਹੀਂ ਆਂ। ਜਿਥੇ ਲਈ ਸਮਾਜ ਦੀ ਗੱਲ ਹੋਏਗੀ ਸਮਾਜ ਦੀ ਲੜਾਈ ਹੋਏਗੀ ਫੇਰ ਮੰਤਰੀ ਸਾਹਿਬ ਫੇਰ ਤੁਹਾਨੂੰ ਕੱਲਿਆਂ ਨੂੰ ਲੜਨਾ ਨਹੀਂ ਪਏਗਾ। ਸਾਰਾ ਸਮਾਜ ਇਕੱਠਾ ਹੋ ਕੇ ਗੱਲ ਕਰੇਗਾ ਮਗਰ ਸਿੱਧਤਾ ਕਰ ਦਿਓ ਕਿੱਥੇ ਹੈ ਸਮਾਜ ਦੀ ਲੜਾਈ ਕਿੱਥੇ ਆ ਕਮਜ਼ੋਰ ਲੋਕ ਮਾਪੇ ਦਾ ਸਹਾਰਾ ਲੈਂਦੇ ਹੈ ਮਾਪੇ ਕੇ ਨਾਮ ਦਾ ਸਹਾਰਾ ਲੈਂਦੇ ਹੈ ਜਿਤਨੇ ਵੀ ਕਮਜ਼ੋਰ ਲੋਕ ਹੁੰਦੇ ਆ ਜਿਹੜੇ ਬੰਦੇ ਕੰਮ ਕਰਦੇ ਆ ਜਿਨ੍ਹਾਂ ਦੀ ਮੋਢਿਆਂ ਤੇ ਜ਼ਿੰਮੇਵਾਰੀ ਇੱਕ ਹੁੰਦੀ ਹੈ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਡਿਟ ਹੋਈ ਫੋਟੋ ਨਹੀਂ ਹੋਈ ਤੁਸੀਂ ਇੱਕ ਸਟੈਂਡ ਤੇ ਰਹੋ ਤੁਸੀਂ ਜਾਂ ਤੱਕ ਹੋ اے ਆਈ ਦੀ ਟੂਲ ਦੇ ਨਾਲ ਇਹ ਫੋਟੋ ਜਿਹੜੀਆਂ ਬਣੀਆਂ ਇੱਕ ਸਟੈਂਡ ਤੇ ਆ ਜਾਓ ਫਿਰ ਤੁਸੀਂ ਕਹਿੰਦੇ ਆ 10 ਸਾਲ ਦੀਆਂ ਫੋਟੋ ਆ ਇਹ ਫਿਰ ਤੁਸੀਂ ਕਹਿੰਦੇ ਸੈਲਫੀ ਆ ਇਹ ਜੇ ਸੈਲਫੀ ਆ ਪ੍ਰੈਸ ਨੇ ਉੱਥੇ ਸਵਾਲ ਕੀਤਾ ਮੈਂ ਤੁਹਾਡੇ ਵਿੱਚ ਬੈਠਾ ਮੈਨੂੰ ਕੋਈ ਸਵਾਲ ਕਰੋ ਜੇ ਮੈਂ ਸੱਦੇ ਆ ਜੇ ਮੈਂ ਗੱਲ ਕੀਤੀ ਆ ਤੁਹਾਡਾ ਹੱਕ ਆ ਮੈਨੂੰ ਸਵਾਲ ਕਰਨਾ ਮੈਂ ਮੇਰਾ ਇੱਕ ਜ਼ਿੰਮੇਵਾਰੀ ਬਣਦੀ ਤੁਹਾਡੇ ਸਵਾਲ ਦਾ ਜਵਾਬ ਦੇਣਾ ਉਹ ਰੌਂਗਾ ਰਾਈਟ ਆ ਤੁਸੀਂ ਇੱਕ ਥੰਮ ਹੋ ਤਕੜਾ ਇੱਕ ਪਿੱਲਰ ਹੋ ਦੇਸ਼ ਸਾਡੇ ਦਾ ਜਿਹਨੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣੀ ਆ ਜਿਹੜਾ ਵਿਅਕਤੀ ਚੁਣ ਹੋ ਜਾਂਦਾ ਜਿਹੜਾ ਵਿਅਕਤੀ ਬਣ ਜਾਂਦਾ ਆ ਜਿਹੜਾ ਵਿਅਕਤੀ ਇਸ ਸਿਆਸਤ ਦੇ ਅੰਦਰ ਆਂਦਾ ਉਹਦਾ ਧਰਮ ਕੋਈ ਵੀ ਹੋਵੇ ਮਗਰ ਸਭ ਤੋਂ ਪਹਿਲਾਂ ਉਹਦੀ ਧਿਆਨਖਦਾਰੀ ਜਿਹੜੀ ਆ ਨੈਤਿਕਤਾ ਉਹਦੀ ਉਹਦਾ ਧਰਮ ਹੁੰਦਾ ਹੈ ਉਹਦੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਲੋਕਾਂ ਨੂੰ ਸੇਧ ਦੇਣਾ ਹੈ ਲੀਡਰ ਦਾ ਮਤਲਬ ਹੈ ਲੀਡ ਕਰਨਾ ਆਪਾ ਕੈਸਾ ਲੀਡ ਕਰ ਰਹੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੇ ਆ ਮੈਂ ਨਹੀਂ ਕਿਸੇ ਤੇ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਇਹਨਾਂ ਦੀ ਵਾਈਫ ਨਹੀਂ ਸੀ ਇਹਨਾਂ ਦੀ ਵਾਈਫ ਹੈ ਇਹ ਤਾਂ ਤੁਹਾਡੇ ਜਿਹੜੇ ਸਬੂਤ ਆ ਜਿਸ ਅਸਲੇ ਤੁਸੀਂ ਕੋਰਟ ਚੜਾਓਗੇ ਉਹ ਸਿੱਧ ਕਰੇਗਾ ਵੀ ਤੁਹਾਡੀ ਵਾਈਫ ਉਹ ਐਕਸ ਸੀ ਜਾਂ ਨਹੀਂ ਸੀ ਜਾਂ ਉਹ ਕੌਣ ਸੀ ਕੌਣ ਨਹੀਂ ਆਈ ਡੋਂਟ ਨੋ ਮਤਲਬ ਮੈਂ ਇਸ ਗੱਲ ਨਾਲ ਕੋਈ ਨਾ ਜਾਣਣਾ ਚਾਹੁੰਦਾ ਤੁਹਾਡੇ ਕਿੰਨੀਆਂ ਸ਼ਾਦੀਆਂ ਹੋਈਆਂ ਕਿੰਨੀਆਂ ਹੋਈਆਂ ਕਿੰਨੀਆਂ ਨਹੀਂ ਹੁੰਦੀਆਂ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਸ ਅਸਲੇ ਆਪਾਂ ਗੱਲ ਕਰਦੇ ਆਂ ਵੀ ਇਹ ਸਾਡੇ ਸਮਾਜ ਦੀ ਜਾਂ ਮਤਲਬ ਆਪਣੀ ਕੋਈ ਉਸ ਲੜਕੀ ਦੀ ਗੱਲ ਵਾ ਤੇ ਸਾਰੀਆਂ ਗੱਲਾਂ ਤਾਂ ਉਦੋਂ ਸੋਚਣੀਆਂ ਚਾਹੀਦੀਆਂ ਜਦੋਂ ਆਪਾਂ ਕਿਸੇ ਨੂੰ ਘਰ ਬਿਠਾ ਦਿੰਦੇ ਆਂ ਉਸ ਬਾਪ ਤੇ ਕੀ ਬੀਜਦੀ ਆ ਕੀ ਹੁੰਦਾ ਆ ਕੀ ਨਹੀਂ ਹੁੰਦਾ ਇਹ ਤੁਹਾਡਾ ਪਰਸਨਲ ਮੈਟਰ ਆ ਤੁਸੀਂ 100 ਕਰਾਓ ਤੁਸੀਂ 200 ਕਰਾਓ ਇਹ ਤਾਂ ਤੁਸੀਂ ਹੀ ਦੇਖਣਾ ਵੇ ਮੈਂ ਕੀ ਕਰਨਾ ਕੀ ਨਹੀਂ ਕਰਨਾ ਮਗਰ ਜੋ ਵਾਇਰਲ ਹੋ ਰਿਹਾ ਹੈ ਇਹ ਬਹੁਤ ਹੀ ਇੱਕ ਮੰਦ ਭਾਗੀ ਕਠਨਾ ਆ ਔਰ ਇਦਾਂ ਦੀਆਂ ਜਿਹੜੀਆਂ ਵੀਡੀਓ ਫੋਟੋ ਨਹੀਂ ਆਣੀਆਂ ਚਾਹੀਦੀਆਂ ਜੇ ਆਪਾਂ ਆਪਣਾ ਮਸਲਾ ਕਹਿੰਦੇ ਆ ਵੀ ਬੈੱਡਰੂਮ ਦਾ ਮਸਲਾ ਬਾਹਰ ਕਿਵੇਂ ਆਇਆ ਅੱਜ ਮਜੀਠੀਆਂ ਨੂੰ ਦੋਸ਼ ਠਹਿਰਾਉਂਦੇ ਆਪਾਂ ਅਸੀਂ ਇੱਕ ਹੋਰ ਐ ਨੰਗਲ ਜਿਹੜੇ ਹੈਗੇ ਆ ਉਹਨਾਂ ਦੀ ਗੱਲ ਕਰਦੇ ਵੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਸੀ ਜੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਤੇ ਗਈ ਕਿੱਦਾਂ ਕਹਾਂ ਉਹਨਾਂ ਨੇ ਖਿੱਚੀ ਆ ਮੇਰਾ ਸਵਾਲ ਆ ਕਹਾਂ ਉਹਨਾਂ ਨੇ ਖਿੱਚੀ ਆ ਜਾਂ ਤੁਸੀਂ ਕਿਸੇ ਨੂੰ ਦਿੱਤੀ ਆ 10 ਸਾਲ ਆਪਾਂ ਇੱਕ ਫੋਟੋ ਇਦਾਂ ਦੀ ਰੱਖੀ ਛੱਡਦੇ ਆ ਕਿੰਨੇ ਫੋਨ ਤੁਸੀਂ ਲੋਕ ਤੇ ਅਸੀਂ ਦਸਾਂ ਸਾਲਾਂ ਦੇ ਵਿੱਚ ਬਦਲ ਲੰਨੇ ਆ ਐਮ ਰਾਈਟ ਆਪਾਂ ਦੋ ਚਾਰ ਫੋਨ ਬਦਲੇ ਹੋਣਗੇ ਔਰ ਉਹਨੂੰ ਵਾਰ-ਵਾਰ ਪੈਂਡਰਾਈਵ 'ਚ ਪਾਇਆ ਹੋਏਗਾ ਜਾਂ ਉਹ ਫੋਨ 'ਚ ਰੱਖਿਆ ਹੋਏਗਾ ਕੀ ਉਹਨੂੰ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਉਦਾਂ ਤਾਂ ਡਾਕਟਰ ਸਾਹਿਬ ਦੀ ਐ ਖਾਤੋਂ ਐਨਕ ਨਹੀਂ ਲੈਂਦੀ ਤੇ ਹੁਣ ਤੁਸੀਂ ਦੇਖੋ ਪੂਰਾ ਚਕਾ ਚੌਂਦ ਹੋਏ ਪਏ ਆ ਐਨ ਪੂਰਾ ਦਿਖ ਰਿਹਾ ਆ ਸਭ ਕੁਝ ਐਨ ਫੋਟੋ ਖਿਚਾ ਰਹੇ ਆ ਉਦਾਂ ਨਹੀਂ ਐਨਕ ਲੈਂਦੀ ਕਦੀ ਵੀ ਸੋ ਮੈਂ ਇੱਕ ਕਰਦਾ ਮੈਂ ਮੈਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਮੈਂ ਦੋ ਦਿਨ ਤੋਂ ਚੁੱਪ ਸੀ ਮੈਂ ਨਹੀਂ ਕਿਸੇ ਵੀ ਸਾਰੇ ਸਾਥੀਆਂ ਨੇ ਤੁਸੀਂ ਮੈਨੂੰ ਅਪਰੋਚ ਕੀਤਾ ਵੇ ਇਹਦੇ ਤੇ ਕੀ ਕਹਿਣਾ ਚਾਹੁੰਦੇ ਆ ਮੈਂ ਕਿਸੇ ਨੂੰ ਵੀ ਹੱਥ ਜੋੜ ਦਿੱਤੇ ਵੀ ਨਹੀਂ ਯਾਰ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ ਤੁਹਾਡੇ ਕੋਈ ਐਸੇ ਪਰਿਵਾਰ ਐਸੇ ਸੱਜਣ ਆ ਮੇ ਜਿਹੜੇ ਮੇਰੇ ਬਹੁਤ ਜ਼ਿਆਦਾ ਨਜ਼ਦੀਕੀ ਹੈ ਜਿਨ੍ਹਾਂ ਨਾਲ ਮੈਂ ਸਲਾਹ ਵੀ ਕਰ ਲੈਂਦਾ ਮਗਰ ਮੈਂ ਇਸ ਤੇ ਬੋਲਿਆ ਹੀ ਨਹੀਂ ਮਗਰ ਦੁੱਖ ਇਸ ਗੱਲ ਦਾ ਹੋਇਆ ਵੀ ਜਿਹੜਾ ਮਰਜੀ ਕਟਾਰੂ ਚੱਕ ਜਾਂ ਕੋਈ ਹੋਰ ਦੀ ਕੋਈ ਗੱਲ ਕਰ ਲਈ ਕਿਾ ਜੇ ਆਪਾਂ ਸਮਾਜ ਦੀ ਵੀ ਗੱਲ ਕਰਦੇ ਤੇ ਐਸੀ ਸਮਾਜ ਦੀ ਆਪਾਂ ਇੱਜ਼ਤ ਬਣਾ ਰਹੇ ਗੇ ਅਸੀਂ ਇੱਕ ਗੱਲ ਕਰਦੇ ਆ ਵੀ ਐਸੀ ਇੱਕ ਵਿਅਕਤੀ ਜਿ세 ਲੜਦਾ ਇਲੈਕਸ਼ਨ ਲੜਦਾ ਉਹਦੇ ਵਿੱਚ ਯੋਗਦਾਨ ਸਾਰੀਆਂ ਆਪਾਂ ਇਲਾਕਾ ਪਾਉਨੇ ਆ ਇਲਾਕੇ ਚ ਕਿੰਨੀਆਂ ਜਾਤਾਂ ਕਿੰਨੇ ਧਰਮ ਆ ਬੰਦੇ ਨੂੰ ਆਪਣੇ ਉਸ ਮਾਧਿਅਮ ਤੋਂ ਜਾਤੀਵਾਦ ਦੇ ਮਾਧਿਅਮ ਤੋਂ ਉੱਠ ਕੇ ਜਿਹੜੀ ਹੈਗੀ ਆ ਉਹ ਗੱਲ ਕਰਨੀ ਚਾਹੀਦੀ ਉਹਦੀ ਤਰੱਕੀ ਕਰਨੀ ਚਾਹੀਦੀ ਉਹਦੇ ਵੱਲ ਦੇਖਣਾ ਚਾਹੀਦਾ ਕੀ ਹੈਗਾ ਅੱਜ ਕਹਿੰਦੇ ਅਸੀਂ ਹੱਤਕ ਜਿੱਦ ਦਾ ਦਾਵਾ ਕਰਦੇ ਆ ਹੱਤਕ ਜਿੱਦ ਦਾ ਦਾਵਾ ਹੋਣਾ ਚਾਹੀਦਾ ਮਗਰ ਮੈਂ ਇਹ ਗੱਲ ਕਰਦਾ ਕਿ ਆ ਉਸ ਲੜਕੀ ਨੂੰ ਚਾਹੀਦਾ ਹੱਤਕ ਜਿੱਦ ਦਾ ਦਾਵਾ ਕਰੇ ਸਭ ਤੋਂ ਉਹ ਕਹਿੰਦੇ ਨੇ ਵੀ ਕੱਲੀ ਸਾਹਿਬਾ ਬੁਰੀ ਬਣਾਦੀ ਮਰਦ ਹਜ਼ਾਰਾਂ ਨੇ ਜੇ ਇਸ ਲਈ ਆਪਾਂ ਉਹ ਬੀਬੀ ਦੀ ਗੱਲ ਕਰਦੇ ਆਂ ਕਿ ਆ ਉਹਦੀ ਕੋਈ ਪਤ ਨਹੀਂ ਇਹ ਜੇ ਇਸ ਲਈ ਕੋ ਗੱਲ ਆਂਦੀ ਆ ਜਾਂ ਕੋ ਬਾਤ ਆਂਦੀ ਆ ਵੀ ਮੈਂ ਆ ਕਰਨਾ ਚਾਹੁੰਦਾ ਮੈਂ ਕਹਿੰਦਾ ਜੀ ਸੱਚੇ ਮੈਨੂੰ ਨਹੀਂ ਪਤਾ ਇਹਦੀ ਅੰਦਰੂਨ ਨੇ ਪਿਕਚਰ ਕੀ ਜਾਂ ਕੀ ਹੈਗੀ ਕੀ ਨਹੀਂ ਉਹ ਵਕਤ ਟੈਂਪਲ ਕਮ ਵੀ ਵਿਲ ਸੀ ਦਾ ਰਿਜ਼ਲਟ ਤੁਸੀਂ ਅਸੀਂ ਸਾਰੇ ਰਿਜ਼ਲਟ ਦੇਖਾਂਗੇ ਜੀ ਪਰ ਤੁਸੀਂ ਨੈਤਿਕਤਾ ਦੀ ਗੱਲ ਕਰਦੇ ਹੈਗੇ ਆ ਪਿਕਚਰਸ ਬਾਹਰ ਆਈਆਂ ਉਹ ਕਿਤੇ ਨੈਤਿਕ ਹੈ। ਕਿਆ ਹੁਣ ਉਹਨਾਂ ਦੇ ਫੋਟੋ ਸਾਹਮਣੀ ਤਿੰਨ ਜਿਹੜਾ ਵਿਆਹ ਆ ਡਾਕਟਰ ਸਾਹਿਬ ਨੇ ਕਿਹਾ ਉਹ ਵੀ ਨੈਤਿਕਤਾ ਦੀ ਸ਼੍ਰੇਣੀ ਚਾਹਦੇ ਆ ਮੈਂ ਫਿਰ ਤੁਹਾਨੂੰ ਉਹੀ ਗੱਲ ਕਹੀ ਐ ਇੱਕ ਦੇਖੋ ਇੱਕ ਮਿੰਟ ਅਸਲੀਅਤ ਤਾਂ ਇਹ ਆ ਆਪਣੀ ਆਪਣੀ ਸੋਚਣੀ ਆਪਣਾ ਆਪਣਾ ਦਿਮਾਗ ਆ ਆਪਾਂ ਸਾਰੇ ਬੰਦੇ ਬੈਠੇ ਆ ਇਹਨਾਂ ਦੀ ਪਾਰਟੀ ਦੇ ਅੰਦਰ ਚਲੇ ਜਾਓ ਬਹੁਤ ਘੱਟ ਬੰਦੇ ਮਿਲਣਗੇ ਜਿਹੜਾ ਸਿੰਗਲ ਵਿਆਹ ਹੈ ਦੱਸੋ ਇੱਕ ਮਿੰਟ ਇਹਨਾਂ ਦਾ ਤਾਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਇਹਨਾਂ ਦੇ ਸੁਪਰੀਮ ਕੋਰਟ ਜਿਹਨੂੰ ਅੱਜ ਇਹ ਦੋਸ਼ੀ ਠਹਿਰਾਉਂਦੇ ਆ ਮਜੀਠੀ ਨੂੰ ਇਹਨਾਂ ਦੇ ਸੁਪਰੀਮ ਕੋਰਟ ਨੇ ਉਹ ਤਾਂ ਮਾਫੀ ਕਿਉਂ ਮੰਗ ਲਈ ਸੀ ਇਹਨਾਂ ਦੇ ਸੁਪਰੀਮੋ ਨੇ ਮਾਫੀ ਮੰਗੀ ਆ ਫਿਰ ਇੱਥੇ ਤੱਕ ਕਿ ਇਹਨਾਂ ਦਾ ਜਿਹੜਾ ਸੀਐਮ ਆ ਕੀ ਕਹਿੰਦੇ ਜਿਹੜਾ ਇਹਨਾਂ ਦਾ ਸੀਐਮ ਆ ਉਹਨੇ ਵੀ ਵਿਆਹ ਕਰਾ ਲਿਆ ਮੈਂ ਨਹੀਂ ਕਹਿ ਰਿਹਾ ਤੁਹਾਡਾ ਮੀਡੀਆ ਸਾਰਾ ਕੁਝ ਰੋਜ਼ ਦੱਸਦਾ ਵੀ ਕਿਹਦੇ ਕਿਹਦੇ ਕਿੰਨੇ ਕਿੰਨੇ ਉਹਦੇ ਮੈਨੂੰ ਮਤਲਬ ਕੋਈ ਨਹੀਂ ਆ ਜੀ ਮੈਂ ਇਹਦੇ ਤੇ ਜਾਣਾ ਹੀ ਨਹੀਂ ਚਾਹੁੰਦਾ ਕਿਹਦੇ ਕਿੰਨੇ ਵਿਆਹ ਆ ਇਹ ਜੀ ਜੀ ਤੁਹਾਨੂੰ ਲੱਗਦਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਹ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਦੇ ਲਈ ਐਸਪੀ ਹੁੰਦਾ ਵਿਕਟਿਮ ਕਾਰਡ ਖਿੰਦੇ ਮੈਂ ਫੇਰ ਦੁਬਾਰਾ ਰਿਪੀਟ ਕਰਨੀ ਚਾਹੁੰਦਾ ਹਾਂ ਕਿ ਜੇ ਇਸ ਵੇਲੇ ਇੱਕ ਬੰਦਾ ਲੀਡਰ ਬਣਦਾ ਉਹਨੂੰ ਸ਼ਬਤ ਦਲਾਈ ਜਾਂਦੀ ਹੈ ਜੇ ਮੇਰੀ ਗਲਤ ਗੱਲ ਹੋਵੇ ਤੇ ਤੁਸੀਂ ਸਾਰਾ ਮੀਡੀਆ ਹੁਸ਼ਿਆਰਪੁਰ ਦਾ ਬੈਠੇ ਆ ਉਹਨੂੰ ਸ਼ਬਤ ਦਲਾਈ ਜਾਂਦੀ ਸਿਰਫ ਇਹ ਕਿ ਮੈਂ ਜਿਹੜੀਆਂ ਦੇਸ਼ ਦੀਆਂ ਜਿਹੜੀਆਂ ਅੰਦਰਲੀਆਂ ਕੋਈ ਹੈਗੀਆਂ ਦੇਸ਼ ਦੀਆਂ ਗੱਲਾਂ ਜੇ ਦੇਸ਼ ਦੀ ਪ੍ਰਾਪਰਟੀ ਉਹ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ। ਕਿਆ ਉੱਥੇ ਇਹ ਸ਼ਬਤ ਦਰਾਈ ਜਾਂਦੀ ਕਿ ਮੈਂ ਬ੍ਰਾਹਮਣ ਆ ਜਾਂ ਮੈਂ ਆਹ ਆ ਜਾਂ ਮੈਂ ਉਹ ਨਾਥਿੰਗ ਜਿਸ ਲਈ ਬੰਦਾ ਜਿੱਤ ਜਾਂਦਾ ਉਹਦੇ ਅੰਦਰ ਕਿਹਨ ਵੋਟ ਪਾਈ ਕਿਨ ਸਪੋਰਟ ਕੀਤੀ ਉਹਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਇੱਕ ਗੱਲ ਕਰਦਾ ਮੈਨੂੰ ਬਤਾ 40000 ਦੇ 40000 ਸਮਥਿੰਗ ਵੋਟ ਪਈ ਆ ਜੇ ਮੈਂ ਹਾਰ ਗਿਆ ਤੇ ਇਹਦਾ ਮਤਲਬ ਇਹ ਥੋੜਾ ਮੈਂ ਲੋਕਾਂ ਨੂੰ ਦੋਸ਼ ਦਿੰਦਾ ਫਿਰ ਜਦੋਂ ਮੈਂ ਜਿੱਤਿਆ ਸੀ ਉਦੋਂ ਵੀ ਲੋਕਾਂ ਨੇ ਜਿਤਾਇਆ ਸੀ ਮੈਨੂੰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨੇ ਵੋਟ ਪਾਉਂਦਾ ਉਹਦਾ ਵੀ ਧੰਨਵਾਦ ਤੁਹਾਨੂੰ ਤਸੱ ਤੁਸੀਂ ਦੇਖੋ 1 ਮਿੰਟ 4G 4 ਪਰੋਣੇ ਜਿਹੜੇ 4 ਤੁਹਾਡੇ ਰਿਸ਼ਤੇਦਾਰ ਉਹ ਤੁਹਾਨੂੰ ਐਕਸੈਪਟ ਨਹੀਂ ਕਰਦੇ ਮੈਨੂੰ 40000 ਵੋਟ ਪਾਈ ਆ ਲੋਕਾਂ ਨੇ ਮੈਨੂੰ ਜਿਤਾਇਆ ਮੈਨੂੰ ਉਹ ਥੈਂਕਸ ਕਰਨਾ ਚਾਹੀਦਾ ਉਸ ਥੈਂਕਸ ਨੂੰ ਲੈ ਕੇ ਮੈਂ ਆਪਣੇ ਇਲਾਕੇ ਦੀ ਬੇਸ਼ਮਾਰ ਤਰੱਕੀ ਕਰਾਈ ਆ ਆਪਾਂ ਇਸ ਪਾਸੇ ਨੂੰ ਕਹਿੰਦੇ ਆ ਵੀ ਸਾਨੂੰ ਸਮਾਜ ਦੀ ਗੱਲ ਬਿਲਕੁਲ ਮੈਂ ਨਹੀਂ ਇਸ ਗੱਲ ਨਾਲ ਅਗਰੀ ਆਗਾ ਮੈਂ ਵੀ ਉਸ ਸਮਾਜ 'ਚ ਜੰਮਿਆ ਮੈਂ ਵੀ ਉਸ ਸਮਾਜ 'ਚ ਪਲਿਆ ਇਹਨਾਂ ਨਾਲੋਂ ਜ਼ਿਆਦਾ ਉਸ ਸਮਾਜ ਦੀਆਂ ਜੋ ਪ੍ਰੋਬਲਮਸ ਹੈਗੀਆਂ ਆ ਉਹ ਮੈਨੂੰ ਪਤਾ ਆ ਕਿਉਂਕਿ ਮੈਂ ਗਲੀ 'ਚ ਜੰਮਿਆ ਮੈਂ ਇੱਕ ਛੋਟੇ ਜਿਹੇ ਜਿੱਥੋਂ ਸਕੂਟਰ ਨਹੀਂ ਲੰਘਦਾ ਉੱਥੇ ਮੈਂ ਪੈਦਾ ਹੋਇਆ ਕਿਰਾਏ ਦੇ ਮਕਾਨ 'ਚ ਮੈਂ ਪੈਦਾ ਹੋਇਆ ਸੀਗਾ ਮੈਂ ਇੱਕ ਮਜ਼ਦੂਰ ਮਾਂ-ਬਾਪ ਦੀ ਔਲਾਦ ਆ ਤੇ ਮੈਂ ਕੱਲ ਨੂੰ ਗੁਨਾਹ ਕਰਕੇ ਉਹਨਾਂ ਨੂੰ ਮੇਰਾ ਫਰਜ਼ ਬਣਦਾ ਆ ਕਿ ਮੈਂ ਇਦਾਂ ਦਾ ਕੋਈ ਕੰਮ ਕਰਾਂ ਮੇਰੇ ਸਮਾਜ ਦਾ ਨਾਂ ਮੁੱੱਚਾ ਹੋਵੇ ਇਹਦਾ ਮਤਲਬ ਇਹ ਥੋੜੋ ਆ ਆਪਣੀ ਜਾਂ ਤੇ ਕਿਤੇ ਕੋਈ ਗਲਤੀ ਤੇ ਜਾਂ ਫਿਰ ਇਹ ਕੋਈ ਨਿਲਾਇਕੀ ਉਹਨੂੰ ਲੁਕਾਉਣ ਵਾਸਤੇ ਇੱਕ ਸਮਾਜ ਦਾ ਆਸਰਾ ਲਿਆ ਜਾਂਦਾ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਪਹਿਲਾਂ ਜੇ ਇਹ ਕੋਈ ਗੱਲ ਹੋਰ ਸਿੱਧਾ ਜਿਹੜਾ ਦਰਦ ਦਾ ਰੱਤ ਗੱਲਾਂ ਕਿ ਜਾਤ ਪਾਤ ਨੂੰ ਉਜਾਗਾ ਮੈਂ ਗਲਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਇਹਨੂੰ ਪੂਰਾ ਨਾ ਬਣਾਉਣ ਦੀ ਲੋਕਾਂ ਕੀ ਕਹਿੰਦੇ ਜੀ ਮਤਲਬ ਕਿ ਜੋ ਮੋਟੋ ਵਾਇਰਲ ਹੋਣੀਆਂ ਤੁਹਾਡੇ ਕਹਿਣ ਦੇ ਮਤਲਬ ਕੋ ਅਸੈਪਟ ਕਰ ਉਹਦੇ ਨਾਲ ਜਾਤ ਪਾਤ ਦਾ ਕੋਈ ਸੰਬੰਧ ਨਹੀਂ ਹੈ ਉਹਨਾਂ ਨੇ ਮੇਰੀ ਗੱਲ ਸਾਡੀ ਜਾਤੀ ਜਾਤ ਪਾਤ ਦਾ ਕੋਈ ਇੱਥੇ ਵਿੱਚ ਹੈ ਕਸ਼ਪ ਸਾਹਿਬ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਜਾਤ ਪਾਤ ਦੀ ਉਦੋਂ ਗੱਲ ਆਉਂਦੀ ਹੈ ਜਦੋਂ ਕੋ ਸਾਡੇ ਤੇ ਜਾਤੀ ਸ਼ੁਰਤਕ ਸ਼ਬਦ ਕਹਿੰਦਾ ਹੈ ਜਾਂ ਸਾਨੂੰ ਕੋਈ ਬਾਹ ਫੜ ਕੇ ਇੱਥੇ ਸਮਾਜ ਚ ਬੈਠੇ ਉਹਨੂੰ ਉਠਾਲ ਦਿੰਦਾ ਜਾਂ ਕੋਈ ਬਦਤਮੀਜ਼ੀ ਕਰਦਾ ਅਸੀਂ ਉਹਦੇ ਤੇ ਇਕੱਠੇ ਆ ਮੇਰੀ ਗੱਲ ਸੁਣੋ ਨਾ ਇੱਕ ਮਿੰਟ ਜਿੱਦਾਂ ਮੰਤਰੀ ਸਾਹਿਬ ਦੇ ਨਾਲ ਜਾਤ ਪਾਤ ਦੀ ਕੋਈ ਗੱਲ ਹੋਏਗੀ ਉਸ ਦਿਨ ਮੈਂ ਪਾਰਟੀ ਨਹੀਂ ਦੇਖਾਂਗਾ ਇਹ ਉਹਨਾਂ ਦਾ ਨਿੱਜੀ ਮੈਟਰ ਆ ਇਹ ਇਹ ਨਹੀਂ ਨਿੱਜੀ ਮੈਟਰ ਦੇਖੋ ਇੱਕ ਮਿੰਟ ਮਾਈਂਡ ਨਾ ਕਰਨਾ ਜਿਹੜਾ ਨਿੱਜੀ ਮੈਟਰ ਆ ਜੇ ਨਿੱਜੀ ਮੈਟਰ ਉਹ ਸਮਝਦੇ ਹੁੰਦੇ ਤਾਂ ਉਹਨੂੰ ਫੋਟੋ ਨੂੰ ਡਿਲੀਟ ਕਰ ਦਿੰਦੇ ਮੈਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਕਿਹੜਾ ਆਪਾਂ ਸਾਰੇ ਕਬੀਲਦਾਰ ਬੰਦੇ ਜੇ ਕਿਸੇ ਕੋਈ ਨਈ ਸ਼ਾਦੀ ਹੋਈ ਕਿਸੇ ਕੋਈ ਯੰਗ ਹੋ ਤੁਸੀਂ ਮਗਰ ਇੱਕ ਗੱਲ ਮੈਂ ਸਮਝਦਾ ਘਰ ਦੀ ਨਾਰੀ ਜਿਹੜੀ ਹੈ ਨਾ ਉਹ ਆਪਣੇ ਸਿਰ ਤੋਂ ਵੀ ਵੱਧ ਕੀਮਤੀ ਹੁੰਦੀ ਹੈ ਇਹ ਗੱਲ ਜੇ ਮੈਂ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ ਸਾਧਿਆ ਸਾਹਿਬ ਪੰਜਾਬ ਦੇ ਸਿਆਸਤਾਂ ਦਾ ਜਿਹੜੀ ਜਨ ਪ੍ਰਤੀਨਿਧ ਗੰਦਲੀ ਹੁੰਦੀ ਜਾ ਰਹੀ ਹੈ ਜੀ ਗੰਦੇ ਪੱਧਰ ਤੇ ਠੀਕ ਹੈ ਜਰ ਉਹਨਾਂ ਦੀ ਗਲਤ ਉਹਨਾਂ ਨੇ ਫੋਟੋ ਨਹੀਂ ਡਿਲੀਟ ਕੀਤੀ ਤੇ ਫੋਟੋ ਵਾਇਰਲ ਹੋ ਗਿਆ ਪਰ ਅਸ਼ੋਕ ਰਾਂਗਲੀ ਨੇ ਵਾਇਰਲ ਕੀਤੀ ਉਹਨੂੰ ਐਕਸ ਤੇ ਪੋਸਟ ਕੀਤਾ ਮਜੀਠੀਏ ਨੇ ਵਾਇਰਲ ਕਰ ਦਿੱਤੀਆਂ ਇੰਨੀ ਤਾਂ ਕੋਈ ਇਨਸਾਨੀਤ ਨਹੀਂ ਕਰਦੀਆਂ ਜੀ ਅਸੀਂ ਕਿਸੇ ਦੀ ਨਿੱਜੀ ਤਸਵੀਰ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੱਲ ਕਹੀ ਆ ਜੀ ਵੀ ਜੇਸ ਬੰਦੇ ਦਾ ਦੋਸ਼ ਆ ਇਹ ਕਹਿੰਦੇ ਵੀ ਅਸੀਂ ਕੋਰਟ 'ਚ ਜਾਣਾ ਜੇਸ ਬੰਦੇ ਦਾ ਦੋਸ਼ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਚਾਹੇ ਉਹ ਇਹ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਕਿਸੇ ਨੂੰ ਮਾਫ ਕਰਦੇ ਕਿਉਂਕਿ ਇਹ ਚਾਹੇ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਇਹ ਤਾਂ ਉਹਦੇ ਤੋਂ ਬਾਅਦ ਆ ਲੰਬਾ ਪ੍ਰੋਸੀਜਰ ਆਏ ਲੰਬਾ ਪ੍ਰੋਸੀਜਰ ਆ ਇਹ ਤਦ ਸਿੱਧ ਕਰਨਾ ਪਊਗਾ ਕਿ ਵਾਕਈ ਮੇਰੀ ਵਾਈਫਾਈ ਕੋਰਟ ਦੇ ਵਿੱਚ ਉਹ ਪੁੱਛਣਗੇ ਐਵੀਡੈਂਸ ਲੈਣਗੇ ਕਿ ਵਿਦਆਊਟ ਐਵੀਡੈਂਸ ਹੋ ਜਾਏਗਾ ਕੋਈ ਕੇਸ ਵੀ ਜਿਹੜਾ ਹੈਗਾ ਆ ਵਿਦਆਊਟ ਐਵੀਡੈਂਸ ਜਿਹੜਾ ਹੈ ਕੋਰਟ ਕਲੀਅਰ ਨਹੀਂ ਕਰਦੀ ਐਮ ਆ ਰਾਈਟ ਆ ਵੀ ਅਜੀ ਸ਼ੈਨ ਨੂੰ ਸ਼ਾਇਦ ਪਤਾ ਹੋਵੇ ਚਾਹੇ ਨਾ ਹੋਵੇ ਪਰ ਇਹ ਉਹਨਾਂ ਦੀ ਫਸਟ ਵਾਈਫ ਸੀ ਇਹ ਤਾਂ ਉਹਨਾਂ ਦੇ ਦੱਸਣ ਮੁਤਾਬਕ ਹੀ ਆ ਵੇ ਉਹਨਾਂ ਦੀ ਇਹ ਤਾਂ ਉਹ ਕਹਿ ਰਹੇ ਜੀ ਮੈਂ ਤਾਂ ਉਹ ਕਹਿ ਰਹੇ ਮੈਂ ਮੇ ਵੀ ਮੇਰੀ ਗੱਲ ਤੋਂ ਹੁਣ ਜਿਹੜੇ ਥੱਲੇ ਲੋਕ ਕਮੈਂਟ ਕਰਦੇ ਆ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਉਹਦੇ ਥੱਲੇ ਕਈ ਕੁਝ ਲਿਖਦੇ ਆ ਕਿਹਦੇ ਕਿਹਦੇ ਤੇ ਤੁਸੀਂ ਮਕਦਮਾ ਕਰੋਗੇ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਇਹ ਕਹਿ ਰਹੇ ਮੈਂ ਵੀ ਮੰਨ ਲੈਂਦਾ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਮੰਨ ਲੈਂਦਾ ਮਗਰ ਇਹਨਾਂ ਦੇ ਦੱਸਣ ਤੇ ਆ ਅੱਜ ਉਸ ਵਾਈਫ ਨੇ ਕੀਤਾ ਕੱਲ ਨੂੰ ਕੋ ਹੋਰ xy xyf ਨੇ ਕੀਤਾ ਕੱਲ ਨੂੰ ਕੋ ਹੋਰ xyf ਕਰਦੇ ਕੀ ਆ ਕੇ ਇਹ ਕਿੱਥੇ ਆਪਾਂ ਕਿਹਾ ਇਹਨੂੰ ਕਹਾਂਗੇ xyf ਆ ਜਾਣੀ ਹੈ ਨੰਬਰ ਇਹਦੇ ਵੀ ਤਾਂ ਨੰਬਰ ਲਗਾਣੇ ਪੈਣਗੇ xy1 xy2 xy3 xyt ਦੱਸ ਦਿਓ ਮੈਂ ਤਾਂ ਐਂਡ ਤੇ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਹੈ ਜੇ ਕਿਸੇ ਨੂੰ ਮੈਨੂੰ ਤੁਸੀਂ ਕੋਈ ਸਵਾਲ ਕਰਨਾ ਤੇ ਮੈਂ ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਦੇਣ ਲਈ ਰੈਡੀ ਹਾਂ ਆਈ ਐਮ ਰੈਡੀ ਆਦਿ ਸਰ ਜੀ ਤੁਸੀਂ ਪ੍ਰੈਸ ਕਾਨਫਰੈਂਸ ਕੀਤੀ ਆ ਤੁਹਾਡੇ ਹਲਕੇ ਦਾ ਮੈਡੂਰਾ ਜੀ ਮੰਤਰੀ ਦੀ ਤਸਵੀਰ ਵਾਇਰਲ ਹੋ ਗਈ ਹੈ ਜੀ ਅਰਦਾਸ ਜੀ ਤੁਹਾਡੇ ਹਲਕੇ ਦਾ ਜਿਹੜਾ ਹੋਰ ਆ ਸਮੱਸਿਆਵਾਂ ਦੇ ਨਾਲ ਭਰਿਆ ਪਿਆ ਕ ਤੁਹਾਨੂੰ ਅੱਜ ਤਾਂ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈ ਹਾਂਜੀ ਸਮੱਸਿਆਵਾਂ ਨੂੰ ਲੈ ਕੇ ਮੈਂ ਚੇਤਨ ਸਿੰਘ ਤੁਹਾਨੂੰ ਇਹ ਦੱਸਣਾ ਤਾਂ ਨਾ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਜਿੰਨਾ ਮੈਂ 5 ਸਾਲਾਂ ਦੇ ਵਿੱਚ ਕੰਮ ਕੀਤਾ ਸਮੱਸਿਆ ਕਦੇ ਵੀ ਖਤਮ ਨਹੀਂ ਹੁੰਦੀ ਤੁਸੀਂ ਇਸ ਹੁਸ਼ਿਆਰਪੁਰ ਦੀ ਗੱਲ ਕਰੋ ਇਸ ਵਿਧਾਨ ਸਭਾ ਦੀ ਗੱਲ ਕਰੋ ਜਾਂ ਕਿਸੇ ਹੋਰ ਦੀ ਗੱਲ ਕਰੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਮੈਂ 5 ਸਾਲਾਂ ਦੇ ਵਿੱਚ ਕਾਲਜ ਲੈ ਕੇ ਆਇਆ ਜਿਹੜਾ ਕਿ ਲੋਕ ਸਾਰੇ ਲਾਰਾ ਲਾ ਕੇ ਜਾਂਦੇ ਸੀ ਚਾਹੇ A B C D ਕਿਸੇ ਪਾਰਟੀ ਦਾ ਵੀ ਹੋਵੇ ਕਾਲਜ ਲਿਆਣਾ ਸੌਖਾ ਨਹੀਂ ਆ ਲਿਆ ਕੇ ਮੈਂ ਲਾਰਾ ਨਹੀਂ ਲਾਇਆ ਲੋਕਾਂ ਨੂੰ ਲਿਆ ਕੇ ਸਮਰਪਿਤ ਕੀਤਾ ਮਹਾਰਾਣਾ ਰਣਜੀਤ ਸਿੰਘ ਦੇ ਨਾਮ ਤੇ ਸੌਰੀ ਮਹਾਰਾਣਾ ਪ੍ਰਤਾਪ ਜੀ ਦੇ ਨਾਮ ਤੇ ਉਸ ਕਾਲਜ ਦਾ ਨਾਮ ਰੱਖਿਆ ਲੋਕਾਂ ਨੂੰ ਕਿਹਾ ਲੋਕਾਂ ਨੂੰ ਦਿੱਤਾ ਕਾਲਜ ਮੈਂ ਤਸੀਲ ਲੈ ਕੇ ਆਇਆ ਜਿਹੜੀ ਕਿ ਸ਼ਾਮਚਰਤੀ ਚ ਸਦੀਆਂ ਤੋਂ ਹੈ ਨਹੀਂ ਸੀ 180 ਟਿਊਬਨ ਲਵਾਏ ਆ ਮੈਂ 620 ਕਿਲੋਮੀਟਰ ਸੜਕ ਬਣਵਾਈ ਆ ਮੈਂ ਇਹ ਹਰਿਆਣਾ ਬੱਸ ਸਟੈਂਡ ਬਣਾਇਆ ਇੱਕ ਸਟੇਡੀਅਮ ਬਣਾਇਆ ਅਨੇਕਾਂ ਸਕੂਲਾਂ ਦੀਆਂ ਗ੍ਰਾਂਟਾਂ ਦਿੱਤੀਆਂ ਮੈਂ ਇਹਨੂੰ ਤਰੱਕੀ ਕਹਿੰਦੇ ਆ ਹੋਰ ਕੋਈ ਮੈਨੂੰ ਨਹੀਂ ਪਤਾ ਜੇ ਕੋਈ ਰਹਿ ਗਈ ਹੋਵੇ ਤੇ ਮੈਨੂੰ ਅਗਰ ਕੋਈ ਟਾਈਮ ਦਿੰਦੇ ਤਾਂ ਮੈਂ ਉਹ ਵੀ ਦੂਰ ਕਰਦਾ ਮੈਂ ਕਿਉਂਕਿ ਕੰਮ ਕਰਨਾ ਪਬਨਾ ਦੀ ਦਾ ਸ਼ੌਕ ਸੀ ਹੈ ਔਰ ਰਹੇਗਾ ਜਦੋਂ ਤੱਕ ਲੋਕ ਉਹਨੂੰ ਨੁਮਾਇੰਦਗੀ ਕਰਾਉਣਗੇ ਜਦੋਂ ਤੱਕ ਪਬਨਾ ਦੀ ਆਏਗਾ ਕੰਮਾਂ ਨੂੰ ਪੁੱਛ ਕੇ ਕਰਦਾ ਜਾਏਗਾ ਔਰ ਬਿਗਾਇਰ ਕਿਸੇ ਤੋਹੀ ਮੋਹੀ ਤੋਂ ਚਾਹੇ ਉਹ ਕਿਸੇ ਜਿਹਦਾ ਮਰਜ਼ੀ ਘਰ ਹੋਵੇ ਜਿਹਦਾ ਮਰਜ਼ੀ ਪਿੰਡ ਹੋਵੇ ਚਾਹੇ ਮੈਨੂੰ ਉਥੋਂ ਵੋਟ ਪਈ ਹੋਵੇ ਚਾਹੇ ਨਹੀਂ ਪਈ ਹੋਵੇ ਮਗਰ ਪਿੰਡਾਂ ਦਾ ਵਿਕਾਸ ਸ਼ਹਿਰ ਦਾ ਵਿਕਾਸ ਕਰਨਾ ਮੇਰੀ ਡਿਊਟੀ ਬਣਦੀ ਹੈ ਦੋ ਤਰ੍ਹਾਂ ਦੀਆਂ ਡਿਊਟੀਆਂ ਦੀਆਂ ਚਾਹੁੰਦਾ ਇੱਥੇ ਮੈਂ ਉਹ ਦੋ ਤਰ੍ਹਾਂ ਦੀਆਂ ਕਿਹੜੀਆਂ ਡਿਊਟੀਆਂ ਕਿਉਂਕਿ ਮੈਂ ਇਸ ਧਰਤੀ ਦਾ ਕਰਜ਼ਦਾਰ ਹਾਂ ਮੈਂ ਕਿਉਂਕਿ ਮੈਂ ਇੱਥੇ ਜਨਮਿਆ ਮੈਂ ਇਹ ਤੋਹੀ ਮੋਹੀ ਚ ਨਹੀਂ ਬਹਿਣਾ ਚਾਹੁੰਦਾ ਆਪਾਂ ਆਪਣੇ ਆਪ ਨੂੰ ਲੁਕਉਣ ਦੀ ਗੱਲ ਕਰੀਏ ਅੱਜ ਆ ਹੋ ਸਕਦਾ ਮੇਰੀ ਗੱਲ ਤੁਹਾਨੂੰ 1 ਮਿੰਟ ਮੇਰਾ ਸਾਰੇ ਸਾਥੀ ਸਾਥ ਦਿੰਦੇ ਹੋਣ ਮੈਂ ਇੱਕ ਇੱਕ ਵਿਅਕਤੀ ਦਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਮੈਂ ਤਾਂ ਸਾਰਿਆਂ ਦਾ ਹਾਂ ਜਿਹੜਾ ਵੀ ਵਿਅਕਤੀ ਆਵੇ ਪਵਨ ਆਦੀਆਂ ਨੇ ਦੀਵਾਰਾਂ ਤੇ ਲਿਖਾਇਆ ਆਦੀਆਂ ਲੋਕਾਂ ਦਾ ਲੋਕ ਆਦਿ ਇਹਦੇ ਉਹ ਗੱਲ ਸਿੱਧ ਹੋ ਰਹੀ ਆ ਅਦੇ ਸਰ ਤੁਸੀਂ ਪੰਜ ਛੇ ਕੰਮ ਕਿਰਾਇਆ ਹਾਂ ਹਾਂ ਕਿ ਜਨਤਾ ਹਾਂਜੀ ਜਨਤਾ ਨੇ ਹਾਰਾ ਕਿਉਂ ਦਿੱਤਾ ਸਾਨੂੰ ਮੈਨੂੰ ਵੇਖੋ ਇੱਕ ਮਿੰਟ ਹਾਰ ਜਾਂ ਜਿੱਤ ਸਾਰੇ ਆਉਂਦੇ ਆ ਇਲੈਕਸ਼ਨ ਲੜਨ ਲਈ ਹਜ਼ਾਰੀ ਸਾਹਿਬ ਜਿੰਨਾ ਇੱਕ ਨੇ ਹੁੰਦਾ ਮੈਂ ਉਸ ਵੋਟ ਨਾਲ ਨਹੀਂ ਹਰਿਆਵੇ ਮੇਰੀ ਜ਼ਮਾਨਤ ਜ਼ਬਤ ਹੋ ਗਈ ਹੋਵੇ 40000 ਬੰਦਾ ਉਸ ਦਿਨ ਵੀ ਮੇਰੇ ਨਾਲ ਸੀ ਅੱਜ ਵੀ ਮੇਰੇ ਨਾਲ ਮੇ ਵੀ ਹੋ ਸਕਦਾ ਆ ਔਰ ਵਧੇਗਾ ਬੰਦਾ ਮੇਰਾ ਹਾਰਾਂ ਜਿੱਤਾਂ ਤਾਂ ਮੇਰੀ ਗੱਲ ਤੁਹਾਨੂੰ ਹਰਕਤੀ ਹੋ ਸਕਦੀ ਆ ਇਹਦਾ ਮਤਲਬ ਇਹ ਨਹੀਂ ਆ ਵੀ ਮੈਂ ਹਾਰ ਗਿਆ ਤੇ ਮੈਂ ਆਪਣੇ ਆਪ ਨੂੰ ਕਮ ਮੈਂ ਡਿਮੋਰਲਾਈਜ਼ ਹੋਣ ਵਾਲਾ ਨਥਿੰਗ ਮੈਂ ਡਿਮੋਰਲਾਈਜ਼ ਨਹੀਂ ਹੁੰਦਾ ਕਦੇ ਵੀ